आदरणीय तादे मेहमान फलका चंद्रा के लोकसभा विधायक और हमारे गौरव के साथियों सुबह पीठ में डिफेंस सिंधु साहब छोटे महासाहिने जी कांग्रेस पार्टी میرے وق وق پنڈا تو پہنچے ہوئے سارے جنگی اگی وقت پہنچے ہو سب, سب تو پہلے واحد شری واحو کی فتح یہ اج کا پروگرام رکھنے کا مقصد ایک نہیں پچھلے دو سال تو میری کمیشن ساری سمجھ رہے ہو ਮੈਂ ਹਰ ਜਗ੍ਹਾ ਦੇ ਉੱਤੇ ਸਟੇਜ ਦੇ ਉੱਤੇ ਨਹੀਂ ਬੋਲ ਸਕਦਾ ਬਜਾਏ ਦਾ ਉਹ ਸਾਰਾ ਪੱਤਰ ਹਰ ਤਰੀਕੇ ਦੇ ਨਾਲ ਇੱਕ ਮੰਨ ਦੇ ਵਿੱਚ ਬਹਿਤ ਬਹਿਤ ਕਰਨਾ ਦਰਬੇ ਦਾ ਕਰਨਾ ਤੇ ਕਈ ਮੇਰੇ ਵੀ ਮੇਰੇ ਇਸ ਫੈਸਲੇ ਦਾ ਬਕਵਾਸ ਕਰਾਉਂਗੀਆਂ ਪ੍ਰਤੀਕਿਰਿਆ ਦਾ ਵੀ ਦੇ ਰਹੇ ਤੁਹਾਨੂੰ ਯਾਦ ਹੋਣਾ ਜਦੋਂ ਪੁੱਤਰੇ ਨੇ ਕਾਂਗਰਸ ਨੂੰ ਜੁਆਇਨ ਕੀਤਾ ਸੀ ਉਸ ਵੇਲੇ ਪ੍ਰਤੀਕਿਰਿਆ ਨਹੀਂ ਸਾਡੇ ਕਾਫੀ ਪ੍ਰਸੰਨਤ ਹੋਣੀ ਸੀ ਪਰ ਤੁ ਬੈਠੇ ਨੇ ਸਭ ਸੰਤਾਵਲੇ ਆਪਨ ਗਰੀਬ ਦੇ ਨਾਲ ਸਾਰੇ ਗੱਲ ਜਦੋਂ ਅੱਗੇ ਰੱਖਿਆ ਚੰਗੇ ਬਾੜੇ ਦਾ ਫਰਕ ਦੱਸਿਆ ਤਾਂ ਉਹੀ ਅਰੋਧਨਾ ਕਰਦੇ ਵਾਲੇ ਨੇ ਇਸ ਮਸਲਤ ਵੀ ਕਰਤਾ ਉਸ ਤੋਂ ਬਾਅਦ ਸਾਡੀ ਵੀ ਅੱਜ ਦੀ ਜਿਹੜੀ ਪੋਜੀਸ਼ਨ ਹੈ ਉਹ ਇਹ ਨੂੰ ਮੈਂ ਕੁਝ ਬੋਲ ਸ਼ਬਦਾਂ 'ਚ ਕਹੋ ਕੇ ਕਹਿ ਦਿਆ ਬਹੁਤ ਹੱਥ ਹੈ ਮੇਰੇ ਪਰਿਵਾਰ ਨੇ ਉਹ ਪਾਣੀ ਦੀ ਜੋ ਸਰਕਾਰੀ ਨਲਕੀ ਜਲਾ ਲ ਦਿੱਤੀ ਹੈ ਕੋਈ ਸ਼ਰਧਾ ਦੀ ਗੱਲ ਨਹੀਂ ਕੀਤੀ ਜਾ ਸਕਦੀ ਤਾਉ ਨੂੰ ਪਤਾ ਹੋਣਾ ਹਲੇ ਬੇਟੇ ਵੀ ਨੱਕਾ ਤੇ ਦੇਖ ਤੀ ਅਗੂਏ ਸੀ ਜਿੱਦਾਂ ਬਾਈ ਕਿਤੇ ਪਹਿਲਾਂ ਦੱਸਿਆ ਵੱਡੇ ਵੀ ਤੇ ਬਖ ਬਖ ਆਫਰਾ ਪ੍ਰਵਾਹ ਨੂੰ ਦਿੰਦੇ ਹੈ ਸ਼ਾਇਦ ਉਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਆਉਂਦਿਆਂ ਦੀ ਭੁੱਖ ਲਈ ਜਾਂ ਸੱਫਤਾਰੇ ਸੁੱਖ ਮੰਨਣ ਦੇ ਲੇਕੇ ਸੇ ਬਰਾਮੇ ਕਰਦੇ ਹੈ میں پارٹی دا سنمان اس کے بھی کرنی زندگی ریو میں اس وقت بھی بول بانی یا گل کر طریقہ یا تم باج کی سوچتے ہیں میں بہت نڑے ہو کے بچے اس گھر میں چاری چالی منٹ بھی پا میری گل بات ہوئی ہے سیاسی بسان بھی رکھا یہ کرو یا وہ کرو کبھی رکھا حالات میں اسی فیصلہ کو کیڑے لوگ بچ جانے کی فائدہ یہ کوئی گھڑ بہتا پارٹی میں نے اتو تک نہیں کہتا کہ جی پارٹی سمبل پہ نہیں لڑنا یا لڑکا پھر میں بج سکتا ਜਦੋਂ ਅੱਜ ਨੇ ਮੈਨੂੰ ਸਾਰੇ ਰਸਤੇ ਦਿੱਤੇ ਵੀ ਤੂੰ ਜਿਸ ਤਰ੍ਹਾਂ ਤੇਰਾ ਮਨ ਮਰੂ ਖੁਸ਼ ਨਾ ਹੋਵੇ ਕਰਦਾ ਅਸੀਂ ਤੇਰੇ ਨਾਲ ਆ ਪਰ ਮੈਂ ਮੇਰੀ ਆਪਣੀ ਕੰਡੀਸ਼ਨ ਇਦਾਂ ਦੀ ਹੈਈ ਸੀ ਕੁਝ ਸਪੈਲਡ ਆ ਬੈਕ ਕਰਕੇ ਸੰਘਰਸ਼ ਦਾ ਕਰਕੇ ਮੈਂ ਕਾਫੀ ਉਜੜ ਪੈਣੇ ਦੇ ਵਿੱਚ ਸੀਗਾ ਤੇ ਮੈਂ ਇਹ ਸਹੀ ਫੈਸਲਾ ਨਹੀਂ ਲੈ ਸਕਦਾ ਸੀ ਤੋਂ ਤੁਹਾਡੀਆਂ ਇਛਾਵਾਂ ਦੇ ਉੱਤੇ ਖੜਾ ਨਹੀਂ ਉੱਤਰ ਰਿਹਾ ਤੇ ਅੱਜ ਮੈਂ ਕਿਤੇ ਜਿਵੇਂ ਮੈਂ ਘਰੇ ਵਾਜਾ ਬੁੜਕੇ ਕਹਿੰਦਾ ਜੀ ਮੈਂ ਮੇਰੇ ਵਸਦੀ ਗੱਲ ਨੂੰ ਤੇ ਤੁਸੀਂ ਆਪਣੇ ਖੁਲਾਨੇ ਕੋਲੇ ਚੱਲ ਜਾਓ

ਉਹਦੇ ਖੜੇ ਉਪਰਾਂ ਦੀ ਸਾਨੂੰ ਅਕਲਵਾਰੀਆਂ ਨਹੀਂ ਹੋਣੀਆਂ ਜੋ ਗਲ ਤੇ ਵਿੱਦਿਆ ਨਹੀਂ ਗਲ ਮੁੱਢ। ਪਿਛਲੇ ਸਮੇਂ ਦੇ ਵਿੱਚ ਤੁਸੀਂ ਵੀ ਥੋੜੇ-ਬੋਟੇ ਸਰਵਾਤ ਤੋਂ ਵੀ ਕਰਾਜ ਕੁੰਦੇ ਕਿਉਂਕਿ 6 ਮਹੀਨੇ ਲਗਾਤਾਰ ਮੈਨੂੰ ਹੌਸਪੀਟਲ ਦੇ ਵਿੱਚ ਰਹਿਣਾ ਪਿਆ। ਇੱਕ ਵਾਰ ਮੈਂ ਖੁਦ ਵੀ ਇਹ ਜੀ ਤੀਜੇ ਐਡਮਿਟ ਹੋਇਆ ਸੰਤਪੈ ਤਾਂ ਸਮੇਤ ਤੋਂ ਮੈਂ ਤੁਹਾਡੇ ਕੋਲ ਆਤਰਿਆ ਉਹਦਾ ਉਹਦਾ ਮੈਨੂੰ ਵੀ ਮੰਦ ਵਿੱਚ ਕੇਦ ਹੈ ਕਿ ਮੈਂ ਜਿਸਰ ਤੋਂ ਨਹੀਂ ਕਿਤੇ ਮੈਂ ਉਹਨਾਂ ਜਿੱਦ ਤੋਂ ਉਹ ਬੁਰਪੂ ਚੱਲਿਆ।

ਸਰਕਾਰੀ ਦੋ ਸਾਲਾਂ ਦੇ ਵਿੱਚ ਆ ਜਿਹੜੀ ਲਾਸਟ ਵਾਲੀ ਤਰੀਕ ਹੈ 24 ਮਹੀਨਿਆਂ ਦੇ ਵਿੱਚ ਸਿੱਧੂ ਸਾਹਿਬ ਅਸੀਂ ਕੇਵਲ ਚਾਰਜ ਫਰੇਮ ਕਰਾਉਣ ਦੇ ਵਿੱਚ ਕੰਮ ਜਾ ਰਹੇ ਹਾਂ 24 ਮਹੀਨਿਆਂ ਦੇ ਵਿੱਚ ਸਾਰਾ ਸਾਲ ਤੋਂ ਸਾਡੇ ਸਿੰਘ ਸਾਹਿਬ ਸਾਡੋ ਇਹ ਵੀ ਰੱਦ ਸਕੇ ਜੇ ਕਸਟਡੀ ਦੇ ਦਰਾਂ ਨੂੰ ਤਾਂ ਕੋਲੇ ਦੋਸ਼ੀ ਹੈ ਉਹ ਵੀਡੀਓ ਕਦੋਂ ਬਣਾਇਆ ਜੇ ਸਾਡੀ ਪੰਜਾਬ ਪੁਲਿਸ ਨੂੰ ਲੱਭੀ ਜਾਂਦੀ ਹੈ ਭਾਲੀ ਜਾਂਦੀ ਹੈ ਦੋ ਵਾਰ ਇੱਕ

میرے پوت نہیں گیا واٹر کر رہا ہے بارہ دن میرا بچہ کلا رہے

چپوشن بہت ہے پچہتر تو میرے پیو دے کا شکدی پولیشا پروار کر ਉਹ ਜਦੋਂ ਕਾਸੀ ਬਣਾਂ ਕਬਈ ਚੋਰ ਦਾ ਲੰਡੇ ਕਾਂਗਰਸ ਦੇ ਸਿੰਬਲ ਤੇ ਉਹ ਅੱਜ ਮੈਂ ਕਹਿ ਰਿਹਾ ਮੈਂ ਦੇਖ ਤੁਹਾਨੂੰ ਯਾਦ ਰੂਂਵਾਂ ਕਾਂਗਰਸ ਦਾ ਦਿੰਦੀ ਨਹੀਂ ਹੈਗੀ ਤਾਂ ਦੋਗਲਾ ਜਿਹਾ ਕੰਮ ਸਤੋਂ ਹੁੰਦਾ ਨਹੀਂ ਅਸੀਂ ਜਿੱਤੇ ਕਰੇ ਆ ਚੰਗੇ ਆ ਮਾਰੇ ਆ ਸਭ ਸੰਜੂਰ ਹੈ ਔਰ ਮੈਂ ਤਾਂ ਪਹਿਲਾਂ ਵੀ ਕਹਿਆ ਸੀ ਮੈਂ ਜੇ ਸਰਪੰਚ ਬਣੇ ਤਾਂ ਉਹ ਪਾਰਟੀ ਨੂੰ ਕਾਂਗਰਸ ਹੈ ਹੋਰ ਪਰ ਜੇ ਅਸੀਂ ਵਿਧਾਨ ਸਭਾ ਜਿਹੜੀ ਤਾਂ ਉਹ ਅਸੀਂ ਪਾਰਸ ਬਣੀ ਹੈ ਅੱਗੇ ਤੁਸੀਂ ਹੋਰ ਮੈਂ ਤੁਹਾਨੂੰ ਕੀ ਅਮੀਰ ਕਰਦੇ ਹੋ ਇਹਨਾਂ ਕੀ ਕਰਦੇ ਕਹਿ ਜਾਂ ਸੀ ਉਹ ਮੈਂ ਨਵੇਂ ਦੇ ਕਿਹਦੇ ਤੇ ਪੰਨੇ ਮੇਰੇ ਤੱਕ ਵਿਸ਼ਵਾਸ ਕਰਦਾ ਵੀ ਹੈ ਤਾਂ ਤੱਕ لگری چنگے پڑھے لکھے گی اپنا سب کاماتما یاد کر کے ایمانداری جن میں بھی وقت ودیا کر سکتے کوشش کریں گے امید کریں گے سب اس کو

ਮਤੋਂ ਸਾਡੇ ਪੀਐਫ ਤੋਂ ਨੇ ਗਰੰਟੀ ਕਹਿੰਦੇ ਆ ਬੋਲਦੇ ਕਿ ਅਸੀਂ ਇਸ ਗੱਲ ਨੂੰ ਸਮਝਦੇ ਨੇ ਬੇਸ਼ੱਕ ਉਹ ਕਹਿੰਦੇ ਕਿ ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਵੀ ਉਹ ਹੁਰਤਾ ਮੈਨੂੰ ਇਹ ਲੱਗਦਾ ਹੈ 2 ਸਾਲਾਂ ਦੇ ਵਿੱਚ ਨਾਲ ਡਾਕਟਰ ਬਾਅਦ ਵਿੱਚ ਪੀਐਚ ਵੀ ਕਰਨਾ ਇਹਨਾਂ ਤੇ ਅੱਜਾ ਹੋ ਗਿਆ ਉਹ ਸਾਡੇ ਵਿੱਚ ਧੂੜੀਆਂ ਹਰਕਤਾਂ ਕਿਸ ਤਰ੍ਹਾਂ ਕੀਤੀਆਂ ਜਾ ਰਹੀਆਂ ਨੇ ਆਹ ਬੜੀ ਤੁਹਾਡੇ ਤੇਕਾਰ ਹੈ ਕਿ ਕੋ ਕੋ ਭੜਾ ਲਿਤੇ ਟੌਪ ਜਿਹੜਾ ਪੁਲਿਸ ਦੇ ਉਹ ਗੱਲ ਜੀ ਸੁਣਨੀ ਪਈ

ਇਹ ਗੱਲ ਵੀ ਹੈਗਾ ਕਿ ਡੈਂਟਰ ਆਏ ਹੋ ਸਾਡੇ ਬੱਚੇ ਨੂੰ ਮਾਰ ਕੇ ਕਿ ਇਹਦੇ ਵਿੱਚ ਆਲਾ ਅਫਸਰ ਸ਼ਾਮਲ ਨੇ ਇਸ ਤੋਂ ਰਾਜਨੀਤਕ ਆਗੂ ਸ਼ਾਮਲ ਨੇ ਉਹ ਜਿਹੜੀ ਜਾਣਦਾ ਨਹੀਂ ਜਿਹੜਾ ਸੱਚ ਹੈ ਬਹੁਤ ਔਖਾ ਬਾਹਰ ਆਉਂਦਾ ਉਹ ਮੇਰੇ ਕੋਲੇ ਉੱਪਰ ਇਸ ਗੱਲ ਦੀ ਬੇਸਪਾਕੀ ਨਾ ਨਹੀਂ ਲੈਣਾ ਚਾਹੁੰਦਾ ਜਦੋਂ ਆਪਾਂ ਬੈਠਾਗੇ ਤਾਂ ਸਿੱਧਾ ਤੁਹਾਨੂੰ ਸਾਰੀ ਗੱਲ ਸੁਝਾਵੂ ਮਹਿੰਦ ਸਿੰਘ ਸਾਹਿਬ ਉਹ ਕਹਿੰਦੇ ਸੀ ਗੱਲ ਕੋਈ ਹੋਰ ਹੈ ਮੈਂ ਵੀ ਕਹਿੰਦਾ ਵੀ ਗੱਲ ਕੋਈ ਹੋਰ ਹੈ ਮੈਂ ਕਦੇ ਕੋਈ ਲਾਉਣ ਸੋ ਸਾਡਾ ਕਦਰ ਹੋਇਆ چپ کرتے ہونا ریاد مل جا ملے گا مجھے یہ لگا کر ਸਰਕਾਰਾਂ ਦੇ ਮੁਖੀਆਂ ਨੂੰ ਹੱਥ ਜੋੜ ਕੇ ਅਰਦਾਸ ਕਰਦਾ ਹਾਂ ਕਿ ਭਾਈ ਬਾਲ ਬੱਚੇ ਤੁਹਾਡੇ ਵੀ ਹੋਣਗੇ ਸਦਾ ਖੁਸ਼ੀਆਂ ਨੇ ਰਹਿਣੀ ਹੈ ਸੱਤਾ ਸਰਕਾਰਾਂ ਆਉਂਦੀਆਂ ਜਾਂ ਜਾਂਦੀਆਂ ਰਹਿੰਦੀਆਂ ਨੇ ਅੱਜ ਦੀ ਜਨਤਾ ਦੇਖੀ ਹੈ ਤੁਸੀਂ ਸਾਨੂੰ ਸ਼ੋਰ ਆਉਂਦੇ ਸਾਨੂੰ ਕਰੋੜਾ ਕਾਉਂਦੇ ਦੇਖਿਆ ਪਰ ਤੁਸੀਂ ਸਾਡਾ ਸਰਦਾਰship ਦੇਖਿਆ ਅਸੀਂ ਕਿੱਥੇ ਤੋਂ ਜੰਮੇ ਹਾਂ ਉੱਥੇ ਤੇ ਅਸੀਂ ਪੂਰੀ ਕੋਟੇ ਵਿਰਦਿਆ ਜਿਸ ਦਿਨ ਮੇਰਾ ਬੱਚਾ ਥੋੜੀ ਜਿਹੀ ਤਰੱਕੀ ਕਰ ਗਿਆ ਤਾਂ ਮੈਂ ਅਫਸਰਾਂ ਦੇ بس مجھے تھے نتیجہ تھوڑے سامنے آ گیا جی ہوں چک کے ਪਰੰਤੂ ਹੁਣ ਆਪਾਂ ਇਹ ਗੱਲ ਪ੍ਰੈਸ ਦਾ ਕਰਨਾ ਹੈ ਮੇਰੇ ਸਮਝ ਦੇ ਤਰਕ ਵਿੱਚ ਭਾਵੇਂ ਕੁਝ ਮੇਰੇ ਕਿਸ ਗੱਲ ਦਾ ਤੇ ਮੈਂ ਲੋਕਣਾ ਨਹੀਂ ਜਾਂਦਗੇ ਮੈਨੂੰ ਕਮੇਟਰੀ ਭੇਜਣੀਏ ਬਾਪੂ ਨੂੰ ਜੇ ਕਰਤਾ ਤੂੰ ਉਹ ਕਰਤਾ ਪਰੰਤੂ ਇਹ ਸਮਝੇ ਲੋੜ ਹੈ ਇੰਡੀਆ ਗੱਠਜੋੜ ਜਿਹੜਾ ਬਣਿਆ ਹੈ ਰਾਹੁਣਾਂ ਦੀ ਜਨਾਈ ਦੇ ਵਿੱਚ ਜੇ ਸਰਕਾਰ ਅੱਜ ਨੂੰ ਬਚਦਾ ਨਹੀਂ ਉਹਨੇ ਕਮੜਾ ਢੰਗਲਾ ਸਾਰੇ ਸਾਡੇ ਲੋਕਾਂ ਨੂੰ ਡਰਜ ਜਦ ਤੱਕ ਕੈਂਸਰਵਾਦ ਕੰਮ ਨਹੀਂ ਹੁੰਦਾ

ਤੁਹਾਨੂੰ ਇਹ ਪੂਰਪਰ ਸਵੈਜੇ ਬਹੁਤ ਨੇ ਤੁਹਾਡੇ ਜਪਾਨ ਕਲਤੀ ਅਰਥ ਤੱਕ ਦਾ ਬਾਈ ਟਕਿੰਗ ਦੇ ਨਾਲ ਸਾਡੀ ਸਮਝ ਹੈ ਕਿ ਪਰ ਉਹ ਉਹ ਤੁਹਾਡੇ ਕੋਲ ਜਮੀਨ ਨਹੀਂ ਰਹਿਣਗੇ ਉਹਦੇ ਨੂੰ ਤੁਹਾਨੂੰ ਵਿਹਲੇ ਕਰ ਦਿੱਤਾ ਜਾਊਗਾ ਔਰ ਅਸੀਂ ਕੇਵਲ ਕੇਵਲ ਇੱਕ ਦੇਰ ਬੋਧ ਕੇ ਰਹਿ ਜਾਣ ਤਾਂ ਇਹ ਤੁਹਾਡੇ ਕਰਨ ਤੇ ਹੈ ਜੇ ਇੱਕ ਔਕੇ ਔਕੇ ਸਾਹ ਨੂੰ ਘੱਟ ਕਰ ਦੋ ਪਰ ਜਮੀਨ ਵੇਚਣ ਦੀ ਕੀ ਚੇਤਨਵਾ ਕਰੋ ਆਪਣੇ ਜਵਾਨਾਂ ਨੂੰ ਗ੍ਰੇਟਿਫਿਕੇਸ਼ਨ ਤੱਕ ਮੈਜੇ ਜਾਓ ਮੈਂ